ਮੈਂ ਆਈ ਅਮਨ ਘਰੇ ਤੇ ਅਮਨ ਜਿਹੜੀ ਸਾਡੀ ਨਾ ਉਹ ਲੈਣ ਦੀ ਲੱਡੂ ਕਰਾਰੇ, ਸਾਡਾ ਕਾਲੀ ਆਇਆ ਤੇ ਕਾਲੀ ਤੋਂ ਲੱਡੂ ਕਰਾ। ਹੈਲੋ ਕਾਲੀ, ਕਾਲੀ ਨੂੰ ਜ਼ਿਆਦਾ ਕਰ ਹੀ ਦਿੱਤਾ ਵਿਚਾਰੇ ਨੇ ਹੱਥ ਖੜਾ, ਕਿਉਂਕਿ ਮੀਂਹ ਦੇ ਕਰਕੇ ਸਾਰਿਆਂ ਦੇ ਕੰਮ ਬੰਦ ਹੋਏ ਸੀ ਤੇ ਇਸ ਕਰਕੇ ਵਿਚਾਰਾ ਉਹ ਵੀ ਵਿਚਾਰਾ ਬੜੇ ਹੀ ਦਿਨਾਂ ਦਾ ਆ ਨਹੀਂ ਪਾਇਆ ਤੇ ਅੱਜ ਵਿਚਾਰਾ ਬੜੇ ਹੀ ਦਿਨਾਂ ਬਾਅਦ ਆਇਆ। ਤੇ ਹੁਣ ਆਪਾਂ ਤੋਂ ਲੈਂਦੇ ਹਾਂ ਲੱਡੂ। ਤੇ ਮੀਂਹ ਅੱਜ ਧੁੱਪ ਲੱਗੀ ਆ ਤੇ ਅੱਜ ਪੂਰੀ ਐਂ ਕੜਕਦਾਰ ਧੁੱਪ ਲੱਗੀ, ਜਿਹਦਾ ਕਰਕੇ ਆਪਾਂ ਸਾਰਾ ਹੀ ਜੋ ਵੀ ਆਪਣੇ ਹਨਾ ਇੱਕਦਮ ਮੀਂਹ ਦੇ ਨਾਲ ਸਲਾਬ ਜਿਹੀ ਅੰਦਰਾਂ 'ਚ ਵੜੀ ਪਈ ਪੂਰੀ। ਤੇ ਤੁਹਾਨੂੰ ਪਤਾ ਮੀਂਹ ਦੇ ਪਾਣੀ ਦਾ ਨਾ ਪੂਰਾ ਉਹ ਹੋ ਜਾਂਦਾ ਵਾ, ਮੀਂਹ ਪੈਂਦਿਆਂ ਪੈਂਦਿਆਂ ਸਾਰੇ ਅੰਦਰ ਬਾਹਰ ਇੱਕ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਤੇ ਇਸ ਕਰਕੇ ਅੱਜ ਸਾਰਾ ਸਮਾਨ ਜਿਹੜਾ ਵੀ ਜਿਹੜਾ ਆਪਾਂ ਨੂੰ ਬਾਹਰ ਗੱਦੇ ਵਗੈਰਾ ਸਾਰਿਆਂ ਨੂੰ ਧੁੱਪ ਲਵਾਈ ਤੇ ਕੱਪੜੇ ਜਿਹੜੇ ਸੀਗੇ ਮੈਂ ਤੇ ਅਮਨ ਨੇ ਇਕੱਠਿਆਂ ਹੀ ਧੋ ਕੇ ਰੱਖ ਲਏ। ਤੇ ਹੁਣ ਅਸੀਂ ਇਕੱਠੀਆਂ ਦੋਵੇਂ ਇੱਥੇ ਬੈਠੀਆਂ ਜੋੜਨ ਦੀਆਂ। ਮੈਂ ਕਿਹਾ ਮੈਂ ਜੋੜ ਕੇ ਘਰ ਨੂੰ ਲੈ ਜਾਂਦੀ ਹਾਂ ਤੇ ਉਹ ਵੀ ਆਖਣ ਦੀ ਸੀ ਚੱਲ ਇੱਦਾਂ ਬੈਠੀ ਬੈਠੀ ਮੈਂ ਵੀ ਜੋੜ ਲੈਂਦੀ ਹਾਂ। ਤੇ ਇੱਕ ਆਪਾਂ ਸੂਟ ਜਿਹੜਾ ਵਾ ਇਹ ਜਿਹੜਾ ਆਪਾਂ ਕਰਵਾਇਆ ਸੀਗਾ ਵਰਕ, ਜਿਹੜਾ ਮੈਂ ਇੱਕ ਤੇ ਅੱਜ ਆਪਾਂ ਜਿਹੜਾ ਮੈਂ ਆਪ ਖੁਦ ਆਪਣੇ ਹੈਂਡ ਦੇ ਨਾਲ ਕੀਤਾ ਸੀਗਾ ਨਾ ਤੇ ਹੈਂਡ ਵਰਕ, ਉਹ ਤੇ ਆਪਾਂ ਅੱਜ ਪਾਰਸਲ ਕਰਤਾ। ਤੇ ਇਹ ਜਿਹੜਾ ਸੂਟ ਆ ਜਿਹੜਾ ਇਹ ਆਪਾਂ ਬੁਟੀਕ ਤੋਂ ਜਿਹੜਾ ਵਾ ਰੈਡੀ ਕਰਵਾਇਆ ਵਾ, ਦੇਖੋ ਕਿੰਨਾ ਪਿਆਰਾ ਜਿਹੜਾ ਲੱਗ ਰਿਹਾ ਤੇ ਇਹਦਾ ਵਰਕ ਤੇ ਘੈਂਟ ਲੱਗ ਰਿਹਾ। ਤੇ ਇਹ ਆਪਾਂ ਸਵੇਰੇ ਦੇ ਕੇ ਆਉਣਾ, ਸਵੇਰੇ ਪਾਰਸਲ ਕਰਨਾ ਵੈਸੇ। ਹਾਂ ਕਰ ਲਓ ਕਰ ਲਾ, ਕੋਈ ਨਹੀਂ। ਆਹ ਤੂੰ ਜਮਾ ਕਰ ਲਾ, ਇੰਨੇ ਜ਼ਿਆਦਾ ਵੀ ਨਹੀਂ ਹੜ ਤੋਂ ਆਏ ਤੇ ਤੂੰ ਜਮਾ ਕਰਨ ਲੱਗ ਪਏ। ਕੋਈ ਨਹੀਂ ਕੋਈ ਨਹੀਂ, ਫਿਰ ਕਿਹੜੀ ਗੱਲ ਆ। ਆ ਇੰਨੇ ਜ਼ਿਆਦਾ ਵੀ ਨਹੀਂ ਆਏ ਵੈਸੇ ਜੇ ਤੂੰ ਸਾਡੇ ਤੇ ਜਮਾ ਕਰਨ ਲੱਗ ਪਏਗਾ। ਹਾਂ ਤੇ ਉਹਦੇ ਲਈ ਲਿਆਈ
ਯਾਰ ਮਿਲੇ ਹੀ ਇੰਨਾ ਵਾ, ਹੈਗਾ ਹੀ ਤਿੰਨੇ ਚੀਜ਼ਾਂ ਸੀ।
ਹਾਏ ਡੁੱਲ ਜਾਣਾ।
ਇੱਕੋ ਸਿਰਫ ਇੱਕ ਇੱਕ ਟਿੱਕੀ ਆਉਣੀ ਆਪਾਂ ਤਿੰਨਾਂ ਜਾਣਿਆਂ ਨੂੰ।
ਲੈ ਇੰਨੇ ਹੀ ਮੱਕ ਮੁੱਕ ਗਏ, ਮੁੱਕ ਗਏ।
ਆਹੋ, ਅਸੀਂ ਮੂੰਹ ਸਵਾਰ ਸਾਰਾ ਕੁਝ ਹੀ। ਕਹਿੰਦਾ ਇੱਕ ਦਿਨ ਇੱਕ ਦਿਨ ਮੈਂ ਇੱਧਰ ਆਉਣਾ ਤੇ ਇੱਕ ਦਿਨ ਉੱਧਰ, ਤੇ ਮੈਂ ਕਿਹਾ ਜਿੱਦਣ ਆਉਣਾ ਨਾ ਸਾਡੇ ਘਰੋਂ ਵੀ ਇੱਧਰੋਂ ਹੋ ਜਿਆ ਕਰ।
ਲੈ ਹੂੰ ਇਹ ਚ ਕੀ, ਇਹ ਚ ਸਿਰਫ ਗਾਜਰਾਂ ਗਾਜਰਾਂ ਹੀ।
ਹਾਂ,
ਲੈ ਉਹਨੂੰ ਕਹ ਜਾਵੇ ਮੰਗ ਵੀ ਮੰਗੀ ਤੇ ਰਹੀ ਵੀ ਨੰਗੀ।
ਨਹੀਂ ਹੁਣ ਦੱਸ ਕੀ ਕਰੀਏ।
ਆਪਣੇ ਆਉਂਦਾ ਹੀ ਆਪਾਂ ਨੂੰ ਆਖਣਾ ਵੀ ਆਹ ਵੇਖ ਇੰਨਾ ਹਨੇਰਾ ਪੁੱਤ, ਕਿੰਨਾ ਹਨੇਰਾ ਕਰ ਆਇਆ ਸੋਹਣਿਆ, ਕੀ ਹੋਇਆ ਈ? ਹਾਏ ਮੈਂ ਮਰ ਜਾਂ, ਅੱਜ ਹੀ ਢਾਈ ਸੌ ਰੁਪਈਆ ਲਾਇਆ ਲੇਲਾ।
ਕਿੱਥੇ ਕੀ ਹੋ ਗਿਆ?
ਹਾਏ ਭੈਣਾ ਅੱਜ ਹੀ ਚੱਪਲਾਂ ਲੈ ਕੇ ਦਿੱਤੀਆਂ ਈ,
ਕੀ ਕੀਤਾ? ਟੁੱਟ ਗਈਆਂ
ਕੋਈ ਚੁੱਕ ਕੇ ਲੈ ਗਿਆ? ਏ ਨਾ ਕਰ ਵੀ,
ਮੈਨੂੰ ਘਰੋਂ ਹੀ ਕੋਈ ਚੁੱਕ ਕੇ ਲੈ ਗਿਆ ਵੇ।
ਹੱਦ ਹੋ ਗਈ, ਘਰੋਂ ਹੀ ਕੌਣ ਚੁੱਕ ਕੇ ਲੈ ਗਿਆ?
ਆ ਗਾਜਰਾਂ ਖਾਈਆਂ ਨੇ ਮੇਰੇ ਲਈ।
ਤੇ ਹੈਗਾ ਹੀ ਨਹੀਂ ਬੀਜ ਪੁੱਤ।
ਗਾਜਰਾਂ ਦਾ ਲੱਗਦੇ ਤੂੰ ਢਾਈ ਸੌ ਰੁਪਈਏ ਦੇ ਪਾਣੀ ਪਾਇਆ, ਉਹ ਦੱਸ ਪਹਿਲਾਂ।
ਮੈਂ ਮੈਂ ਕੀ ਕਰਾਂ?
ਹਾਏ,
ਹਾਏ ਮੈਂ ਮਰ ਜਾ, ਮੈਂ ਕਿਹਾ ਮੂੰਹ ਪਤਾ ਨਹੀਂ ਕਿਉਂ ਸੁੱਟ ਕੇ ਤੁਰਿਆ ਆਉਂਦਿਆ ਹੀ।
ਕਿੱਥੋਂ ਚੁੱਕ ਕੇ ਕਿੱਥੋਂ ਚੁੱਕ ਲਿਆਇਆ?
ਭੈਣਾ ਅੱਜ ਹੀ ਢਾਈ ਸੌ। ਆਪਾਂ ਅੱਜ ਆਪਣੇ ਰੂਮ ਘਰ ਦੇ ਲਗੇ ਸਾਰੇ ਆਪਾਂ ਅੱਜ ਘਰ ਦੇ ਪਰਦੇ ਜਿਹੜੇ ਉਹ ਧੋ ਕੇ ਸੁੱਕਣੇ ਪਾਏ ਬਾਹਰ, ਕਿਉਂਕਿ ਮੀਂਹ ਦਾ ਕਰਕੇ ਬਹੁਤ ਜ਼ਿਆਦਾ ਹੋ ਗਿਆ ਸੀਗਾ ਬੁਰਾ ਹਾਲ। ਤੇ ਬੁਰਾ ਹਾਲ ਤੁਹਾਨੂੰ ਪਤਾ ਫਿਰ ਹੁੰਦਾ ਕਿ ਸਾਰੇ ਇੱਕਦਮ ਸਫਾਈਆਂ ਕਰੀਏ। ਤੇ ਅੱਜ ਮੈਨੂੰ ਇਹ ਕਿਹਾ ਕਿ ਪਰਦੇ ਵਗੈਰਾ ਲਾ ਕੇ ਨਾ ਜੀ। Good morning, good evening, good afternoon. ਸੁਬਾਹ ਦੇ ਵੱਜ ਗਏ ਨੇ ਸਾਢੇ ਛੇ ਤੇ ਆਪਾਂ ਇੱਧਰ ਰੱਖ ਲਈ ਆ ਚਾਹ ਤੇ ਮੈਂ ਪ੍ਰਭ ਦਾ ਟਿਫਨ ਕਰ ਲਿਆ ਰੈਡੀ। ਤੇ ਬਸ ਮੈਂ ਆਪਣਾ ਪਾਣੀ ਵੀ ਮੈਂ ਆਪਣਾ ਪਾਣੀ ਵੀ ਗਰਮ ਕਰਕੇ ਰੱਖ ਲਿਆ ਹੈ, ਆਪਦਾ ਟਿਫਨ ਵੀ ਰੈਡੀ ਕਰਕੇ ਰੱਖ ਲਿੱਤਾ। ਆਲਮੋਸਟ ਹੋ ਗਈ ਆ ਤਿਆਰ, ਬਾਲਾ ਆਉਣ ਹੀ ਵਾਲਾ ਵਾ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ happy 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 morning, very very good morning. ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਸਵੇਰੇ ਸਾਢੇ ਛੇ ਵਜੇ ਕਰਨ ਲੱਗੇ। ਪ੍ਰਭ ਹੋ ਗਿਆ ਸਕੂਲੋਂ ਰੈਡੀ, ਮੈਂ ਵੀ ਨਹਾ ਲਿਆ ਏ। ਤੇ ਬਸ ਇੱਦਾਂ ਕਰਦੇ ਕਰਦੇ ਜਿਹੜੇ ਦਿਨ ਦੀ ਸ਼ੁਰੂਆਤ ਆਪਾਂ ਕਰ ਲਈਏ। ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਆਉਣ ਵਾਲੇ। ਲਓ ਗਾਇਸ, ਦੁਪਹਿਰ ਦੇ ਵੱਜ ਲਓ ਗਾਇਸ, ਟਾਈਮ ਹੋ ਗਿਆ ਸਵੇਰ ਦਾ ਨੌ ਵਜੇ ਦਾ ਤੇ ਆਪਾਂ ਲੱਗੇ ਹਾਂ ਅੱਜ ਮੂਲੀ ਵਾਲੇ ਪਰੌਂਠੇ ਬਣ। ਸਰਦੀਆਂ ਦੀਆਂ ਮੂਲੀਆਂ ਜਿਹੜਾ ਵਾ ਉਹ ਆਉਣੀਆਂ ਸਟਾਰਟ ਹੋ ਗਈਆਂ ਤੇ ਆਪਾਂ ਅੱਜ ਮੂਲੀ ਵਾਲੇ ਪਰੌਂਠੇ ਬਣਾਉਣ ਲੱਗੇ ਹਾਂ। ਤੇ ਇਹਦੇ ਲਈ ਆਪਾਂ ਸਾਰਾ ਜਿਹੜਾ ਮਿਕਸਰ ਆਪਾਂ ਰੈਡੀ ਕਰਕੇ ਰੱਖ ਲਿਆ, ਸਮਾਨ ਵੀ ਆਪਾਂ ਸਾਰਾ ਰੈਡੀ ਕਰਕੇ ਰੱਖ ਲਿਆ। ਤੇ ਬਸ ਹੁਣ ਆਪਾਂ ਰੋਟੀ ਬਣਾਉਣੀ ਆ। ਰੋਟੀ ਆਪਣੇ ਪਰੌਂਠੇ ਬਣਾ ਬਣਾ ਮੈਂ ਖਵਾਈ ਜਾਣੇ ਆ। ਤੇ
ਤੇ ਉਹ ਕੁਝ ਗਿਆ, ਉਹ ਸਲਾਬੇ ਗਏ ਹੋਣੇ।
ਗੰਡੇ ਹਾਂ
ਹੱਥ ਤੱਕ ਵੇਖੋ, ਸਲਾਬੇ ਗਏ।
ਸਰਾਬੇ ਗਏ ਹੋਣੇ ਆ ਤੇ
ਵੇਖੋ, ਜੇ ਤੇ ਚਿੜੀਆਂ ਉੱਪਰਾਂ ਚੜੀਆਂ, ਉਹ ਤੇ ਕੋਈ ਨਹੀਂ, ਬਾਅਦਾਂ ਚੋਂ ਕੱਢ ਲੈਨੇ ਆ।
ਨਹੀਂ ਕਿਹੜੇ?
ਤੁਸੀਂ ਕਿਹੜਿਆਂ ਦੀ ਗੱਲ ਕੀਤੀ?
ਮੈਂ ਡੱਬੀ ਵਾਲੇ ਨਹੀਂ, ਜਿਹੜੇ ਉਹ ਪਰੇ ਲਿਫਾਫੇ 'ਚ ਪਏ, ਉਹਨਾਂ ਦੀ ਗੱਲ ਕਰਨ ਡਈ ਆ।
ਆਹੋ, ਤੇ ਉਹ ਮੈਂ ਤਾਜ਼ੇ ਹੀ ਰੱਖੇ।
ਆਲੂ ਪਾਉਣੇ ਆ,
ਤੇ ਆਲੂ ਮਟਰ ਹੀ ਬਣਾਉਣੇ ਆ, ਹੁਣ ਮੇਰਾ ਸਿਰ ਬਣਾਉਣਾ।
ਤੇਰਾ ਸਿਰ ਬਣਾ। ਇਧਰ ਸਾਡੇ ਗਵਾਂਢੀਆਂ ਦੇ ਕੰਮ ਵੇਖੋ ਜੀ, ਗਵਾਂਢੀਆਂ ਦੇ ਅੱਧੀ ਰਾਤ ਕਰ ਲਈ ਇਹਨਾਂ ਨੇ ਰੋਟੀ ਪਾਣੀ ਕਰਨਾ। ਉਹ ਕਿਤੇ ਗੰਢੇ ਵੀ ਉਧਰੋਂ ਲਿਆਉਣੇ ਪੈਣੇ, ਘਰੋਂ ਹੈ ਨਹੀਂਗੇ।
ਹੈਗਾ ਸਭ ਕੁਝ ਇੱਥੇ।
ਕਦੋਂ ਹੈਗੇ, ਮੁੱਕ ਗਏ।
ਤੇ ਮੂੰਹ ਮੇਰਾ ਮੇ ਉਹਦੇ ਕੋਲ ਲੈਣ ਹੀ ਲੱਗੀ ਤੇ ਚੇਤਾ ਭੁੱਲਿਆ।
ਬੂਹਾ ਖੋਲ ਕੇ ਤੇ ਉਧਰੋਂ ਉਧਰੋਂ ਫੜ ਕੇ ਲੈ, ਬੂਹਾ ਖੋਲ ਕੇ ਤੇ ਉਧਰੋਂ ਫੜ ਕੇ ਲਿਆਓ ਹੁਣ।
ਪੈਸੇ ਵੀ ਲੈ ਕੇ ਗਈ ਮਰ ਕੇ। ਲੈ ਕੇ ਆਉਣ ਹੈਂ। ਕੌਣ ਲੈ ਕੇ ਜਾਵੇ?
ਹੈਂ, ਹੋਰ ਤੂੰ ਤੇ ਮੈਂ ਜਾਵਾਂ ਨਾ। ਮੈਂ ਚੋਈ ਚੀਰਦੀ ਤੇਰੇ ਆਉਂਦੇ ਨੂੰ ਗੰਢਾ ਟੋਟਾ, ਆਲੂ ਉਲੂ ਛਿਲਦੀ ਆ। ਆ ਆ ਕੰਮ ਜੇ ਸਾਡੇ ਗਵਾਂਢੀਆਂ ਦੇ, ਅੱਧੀ ਰਾਤ ਹੋ ਗਈ, ਇਧਰੋਂ ਸਬਜ਼ੀ ਬਣਾਉਣੀ।
ਦਿਹਾੜੀ ਗੁਜ਼ਾਰਾ ਕਰਦੇ।
ਹੂੰ ਪਤਾ ਨਹੀਂ ਵਿਚਾਰੇ ਹਨਾ ਵੇਲਾ ਕਿੱਦਾਂ ਕਰਦੇ ਲੋਕੀ ਦਸ ਦਸ ਵੀਹਾਂ ਵੀਹਾਂ ਵਾਲੀ ਚੀਜ਼ ਦੇ ਨਾਲ ਗੁਜ਼ਾਰਾ, ਬੜਾ ਔਖਾ ਹੁੰਦਾ ਈ।
ਹਾਏ, ਮੈਨੂੰ ਚਾਚੀ ਇੰਨਾ ਆਉਂਦਾ, ਯਾਰ ਹੁਣ ਇੱਕ ਜਾਣੇ ਦੀ ਚਾਚੀ ਚਾਹ ਬਣਾਉਣੀ ਹੁੰਦੀ ਤੇ ਦਸਾਂ ਰੁਪਈਆਂ ਦੇ ਵਿੱਚ ਅਸੀਂ ਇੱਕ ਜਾਣੇ ਦੀ ਚਾਹ ਬਣਾਉਂਦੇ ਸੀ।
ਹੋਰ ਤੇ ਆਹੋ ਤੇ ਕਿੰਨਾ
ਸਾਰੇ ਟੱਬਰ ਨੂੰ ਧੱਦਣਾ ਦਸਾਂ ਚ।
ਹੋਰ ਤੇ ਆਪਾਂ ਵੇਲਾ ਖੁੱਲਾ ਦੁੱਧ ਲੈਨੇ, ਮਹਾਰਾਜ ਦੀ ਇੰਨੀ ਚਲੋ ਮਿਹਰ ਆ ਵੀ ਆਪਣੇ ਘਰ ਸੌਦਾ ਪਾਣੀ ਤੇ ਖੁੱਲਾ ਆਉਂਦਾ ਹਨਾ, ਖਾਣ ਦੀ ਤੇ ਨਹੀਂ ਕੋਈ ਕਮੀ।
ਹੂੰ। ਹੂੰ।
ਚੱਲ ਬਾਕੀ ਭੀੜਾਂ ਸੰਘੀੜਾਂ ਤੇ ਬੰਦੇ ਦੇ ਆਉਂਦੇ ਹੀ ਰਹਿੰਦੀਆਂ।
ਨਾ।
ਆਹੋ, ਰੋਟੀ ਪਾਣੀ ਜਿਹਨੂੰ ਜਿੱਦੋਂ ਰੋਟੀ ਪਾਣੀ ਜਿਹੜਾ ਖਾਈ ਜਾਂਦਾ ਨਾ, ਉਹਦੇ ਚ ਸਭ ਕੁਝ ਹੀ ਆ।
ਹਾਂ, ਡੈਡੀ ਵੀ ਅੱਗੇ ਇੱਕ ਦਿਨ ਮੈਨੂੰ ਆਂਦੇ, ਅਮਨ, ਜਿਹਨੂੰ ਮਹਾਰਾਜ ਨੇ ਰਹਿਣ ਨੂੰ ਛੱਤ ਦੇਤੀ, ਖਾਣ ਨੂੰ ਰੋਟੀ ਦੇਤੀ ਨਾ, ਉਹਦੇ ਤੋਂ ਸਿਵਾ ਕੁਝ ਨਹੀਂ ਆ।
ਹੂੰ ਹਾਂ, ਸਹੀ ਗੱਲ ਆ।
ਸੁੱਕੀਆਂ ਰੋਟੀਆਂ ਜਿਹੜੇ ਵਿਚਾਰੇ ਉੱਥੇ ਬੈਠੇ ਖਾਣ ਡਿਆ, ਉਹਨਾਂ ਨੂੰ ਪੁੱਛ ਲਿਆ ਭਲਾ ਕਮਾਇਆ।
ਹੂੰ ਹੋਰ ਤੇ ਉਹ ਵਿਚਾਰੇ ਵੇਲਾ ਕਿੱਦਾਂ ਰੁਪਈਏ ਰੁਪਈਏ ਤੇ ਗੁਜ਼ਾਰਾ ਕਰਦੇ।
ਆਹ ਤੇ ਵੇਲੇ ਅੱਗੇ ਲਾਗਾ ਕੋਈ ਲੱਗਦਾ ਹੁੰਦਾ ਤੇ ਡੈਡੀ ਇਸ ਤਰ੍ਹਾਂ ਆਂਦੇ ਹੁੰਦੇ।
ਆਹੋ ਤੇ
ਕਮਾਇਆ ਨਹੀਂ ਵੀ ਬਸ ਦਸ ਬੰਦਾ ਪੁੱਛੇ ਵੀ ਤੂੰ ਕਿਹੜੇ ਘੱਟ ਕਰਦਾ।
ਹਮ, ਸਹੀ ਗੱਲ ਆ।
ਇਹ ਇਹ ਡੈਡੀ ਨੂੰ ਆਂਦੇ ਸ਼ੁਰੂ ਤੋਂ ਚਾਚੀ ਆਦਤ ਹੀ
ਹੂੰ
ਵੀ ਮਤਲਬ ਕਿ ਕੋਈ ਵੀ ਸਬਜ਼ੀ ਤਾਜ਼ੀ ਆਉਣੀ, ਨਵੀਂ ਆਉਣੀ ਆ ਨਾ, ਉਹ ਨਵੀਂ ਕਰਨੀ ਹੀ ਕਰਨੀ।
ਹੂੰ ਸਾ ਚੰਗਾ, ਮੇਰੀ ਮੰਮੀ ਆਪ ਕਰਦੀ ਹੁੰਦੀ ਆ ਤੇ ਮੇਰੀ ਮੰਮੀ ਨੇ ਕਹਿਣਾ ਹਰ ਇੱਕ ਚੀਜ਼ ਬਣਾਓ ਜਿਹੜੀ ਨਵੀਂ ਆਈ ਆ।
ਹੂੰ ਹੂੰ
ਮੰਮੀ ਆਂਦੀ ਹੁੰਦੀ ਆ ਵੀ ਜੇ ਸੀਜ਼ਨ ਦੀ ਸਬਜ਼ੀ ਆਈ ਹੈ ਨਾ, ਕੋਈ ਵੀ ਫਲ ਸਬਜ਼ੀ, ਮੰਮੀ ਨੇ ਕਹਿਣਾ ਪਹਿਲਾਂ ਪ੍ਰਭ ਨੂੰ ਜ਼ਰੂਰ ਖਵਾਈ, ਪ੍ਰਭ ਨੂੰ ਖਵਾ ਉਹਨੂੰ ਨਵਾਂ ਜ਼ਰੂਰ ਕਰਾ ਦੀ ਇੱਕ ਵਾਰੀ, ਮੁੜ ਕੇ ਭਾਵੇਂ ਚੱਲ ਮਹੀਨੇ ਚ ਆਵੇ ਭਾਵੇਂ ਨਾ ਆਵੇ।
ਹੂੰ ਹੂੰ ਖਾਣਾ ਚਾਹੀਦਾ ਵਾ। ਨਾ ਉਹਦੇ ਹੂੰ ਪਰ ਸੋਹਣਾ ਨਹੀਂ ਆ।
ਆਹੋ, ਆ ਤੁਹਾਡਾ ਵਾਵਾ ਵਾਧੇ ਜੇ।
ਤੇ ਹੁਣ ਡੈਡੀ ਵੀ ਏਦਾਂ ਹੀ ਕਰਦੇ ਆ।
ਹੂੰ
ਡੈਡੀ ਵੀ ਕੋਈ ਵੀ ਫਰੂਟ ਨਵਾਂ ਆਇਆ ਵਾ, ਜਿੱਦਾਂ ਹੁਣ ਚੀਕੂ ਆਣੇ ਨਾ, ਤੇ ਮੈਨੂੰ ਕਹਿਣ ਦੀ ਲੋੜ ਨਹੀਂ ਪੈਣੀ, ਡੈਡੀ ਨੇ ਆਪੇ ਮੈਨੂੰ ਅੱਧਾ ਕਿਲੋ ਕਿਲੋ ਲਿਆ ਦੇਣੇ ਵੀ ਇਹ ਚੀਕੂ ਖੁਸ਼ ਹੋ ਕੇ ਖਾਂਦੇ।
ਹੂੰ ਹਾਂ, ਲਿਆ ਦੇਣੇ ਆ। ਸਹੀ ਗੱਲ ਆ।
ਤੇ ਮੈਨੂੰ ਨਹੀਂ ਕੋਈ ਹੁੰਦਾ ਕਹਿਣ ਦਾ ਹੀ ਨਹੀਂ ਹੁੰਦਾ ਵੀ ਮੈਂ ਮੰਗਾ ਲਈ।
ਆ ਤੁਹਾਡੇ ਆ ਮੈਨੂੰ ਨਾ ਹੁਣ ਤੁਹਾਡੀ ਰਸੋਈ ਖੁੱਲੀ ਆ ਨਾ, ਇੱਥੇ ਬਹਿ ਕੇ ਇਦਾਂ ਕੰਮ ਕੁਮ ਹੋ ਜਾਂਦਾ।
ਹੂੰ
ਹੁਣ ਮੈਨੂੰ ਇੰਨਾ ਚਾਅ ਸ਼ੌਂਕ ਜਿਹਾ ਆਉਂਦਿਆ ਨਾ ਅੰਦਰੋਂ ਵੀ ਸਾਡੀ ਵੀ ਰਸੋਈ ਖੁੱਲੀ ਜੀ ਹੋਵੇ, ਹਨਾ।
ਕੋਈ ਬਾਬਾ ਬਣਾਊਗਾ। ਹਾਂ, ਕੋਈ ਨਹੀਂ, ਬਾਬਾ ਤੁਹਾਡੀ ਵੀ ਏਡੀ ਖੁੱਲੀ ਬਣਾਊਗਾ।
ਕਰੂਗਾ ਹੀ ਮਹਾਰਾਜ।
ਹਾਂ।
ਸਹੀ ਗੱਲ। ਹੁਣ ਉਹ ਨਾ ਨਿੱਕੀ ਜਿਹੀ ਰਸੋਈ ਹੈ ਤੇ ਦੋ ਤਿੰਨ ਦਿਨ ਹੋ ਗਏ ਮੈਂ ਇੱਧਰ ਕਈ ਵਾਰ ਕੰਮ ਕੀਤਾ ਨਾ, ਤੇ ਮੈਨੂੰ ਹੁਣ ਉਧਰ ਜੇ ਹਨਾ ਹੋਰ ਤਰ੍ਹਾਂ ਹੁੰਦਾ ਈ।
ਅੱਛਾ, ਉਧਰ ਕੰਮ ਕਰਨ ਨੂੰ ਜੀ ਨਹੀਂ ਕਰਦਾ ਲੱਗਦਾ।
ਆਹੋ, ਉਧਰ ਸਾਡੇ ਮੇਰੇ ਘਰੇ ਕੰਮ ਕਰਨ ਨੂੰ ਜੀ ਨਹੀਂ ਕਰਦਾ, ਮੇਰੇ ਰਸੋਈ ਚ ਵੜਨ ਨੂੰ ਜੀ ਨਹੀਂ ਕਰਨ ਦਿਆ।
ਆਹੋ, ਉਹ ਤੁਸੀਂ ਉਧਰ ਉਧਰ ਦੇ ਰਹਿਣ ਚ ਗਏ ਨਾ ਤਾਂ ਹੋ ਗਿਆ।
ਆਹੋ ਆਹੋ ਆਹੋ।
ਹੁਣ ਸਾਡਾ ਪਤਾ ਜੀ ਕੀ ਕਰਦਾ ਚਾਚੀ ਕਿ ਨਵੇਂ ਘਰ ਚ ਰਵਾਂਗੇ।
ਹੁਣ ਸੇ ਨਵੀਂ ਚੀਜ਼, ਤੈਨੂੰ ਪਤਾ ਕੋਈ ਨਵੀਂ ਚੀਜ਼ ਆਉਣੀ ਹੋਵੇ ਤੇ ਪੁਰਾਣੀ ਦਾ ਚਾਅ ਜਿਹਾ ਹੋ ਜਾਂਦਾ ਨਾ, ਤੇ ਮਨ ਜਿਹਾ ਅੱਕ ਜਾਂਦਾ ਵਾ।
ਹਾਂ, ਹੋ ਗਿਆ, ਹੋ ਗਿਆ, ਸਾਡਾ ਹੋ ਗਿਆ।
ਹੁਣ ਮੈਨੂੰ ਹੁੰਦਾ ਕਿ ਬਸ ਛੇਤੀ ਛੇਤੀ ਬਸ ਜੋ ਵੀ ਕਰਨਾ ਛੇਤੀ ਛੇਤੀ ਕਰ ਲਈਏ, ਕਰ ਲਈਏ ਬਸ।
ਹੂੰ ਕਰ ਲਈਏ ਬਸ, ਕਰਕੇ ਤੇ ਕੰਮ ਨਿਬੇੜੀਏ।
ਆਹ ਗੱਲ ਆ। ਕਿੰਨੇ ਪਾਉਣੇ ਆਲੂ? ਚਾਰ
ਇੱਕ ਹੋਰ ਕਰ ਲਓ।
ਵਨ। ਆਹੋ, ਤਰੀ ਸੰਘਣੀ ਜੀ ਹੋ ਜੂਗੀ।
ਹੂੰ ਆਪਣੇ ਲਈ ਤੇ ਆਵੇ ਜੇ ਕਿਸੇ ਨੇ ਖਾਣੇ ਤੇ ਬਥੇਰੇ।
ਮੈਂ ਅੱਗੇ ਆਖਣ ਦੀ ਵੀ ਅਹ ਜਦੋਂ ਆਪਾਂ ਘਰ ਸ਼ੁਰੂ ਕਰ ਲਿਆ ਨਾ, ਉਦੋਂ ਵੈਸੇ ਆਪਣੇ ਵਲੌਗ ਬੜੇ ਵਧੀਆ ਬਣਿਆ ਕਰਨੇ ਸੀ।
ਬੜੇ ਵਧੀਆ ਬਣਿਆ ਕਰਨੇ।
ਹਨਾ, ਕਿਉਂਕਿ ਇੱਧਰੋਂ ਨਿਕਲੇ ਉਧਰ ਨੂੰ ਚਲੇ ਗਏ, ਉਧਰੋਂ ਨਿਕਲੇ ਆ ਵੇਖ ਕੇ ਉਹਨੇ ਕੀ ਕਰਨ ਦਾ ਮਿਸਤਰੀ, ਹਨਾ।
ਹਾਂ, ਆਪਾਂ ਸਾਰਾ ਵੇਖ ਕੇ ਆਇਆ ਕਰਾਂਗੇ ਤੇ ਅਸੀਂ ਨਾ ਉਦੋਂ ਤਾਏ ਦਾ ਘਰ ਬਣਦਾ ਹੁੰਦਾ ਸੀ ਨਾ, ਅਸੀਂ ਸਪੈਸ਼ਲ ਸ਼ਾਮਾਂ ਨੂੰ ਵੀ ਉਹ ਸੜਕ ਤੇ ਆ ਨਾ, ਅਸੀਂ ਸਪੈਸ਼ਲ ਸ਼ਾਮਾਂ ਨੂੰ ਚਾਚੀ ਵੇਖਣ ਜਾਂਦੇ ਹੁੰਦੇ ਹਾਂ।
ਆਹੋ, ਸ਼ਾਮਾਂ ਨੂੰ ਤੇ ਸਵੇਰੇ ਆਪਾਂ ਗੇੜੇ ਲਾਇਆ ਕਰਨੇ। ਆਹੋ। ਹੂੰ ਜਾਣਾ ਤੇ ਸਪੈਸ਼ਲ ਜਾਈਦਾ ਹੁੰਦਾ ਵੇਖਣ ਵੀ ਵੇਖ ਕੇ ਕੀ ਹੋਣ ਦਿਆ, ਕੀ ਕਰਨ ਦਿਆ, ਦੋ ਇੱਕ ਗੇੜੇ ਚਾਹ ਫੜਾਉਣ ਨੂੰ।
ਹਾਂ, ਸਪੈਸ਼ਲ। ਹੂੰ ਫਿਰ ਉਹ ਤਾਏ ਨੇ ਉਧਰ ਸੌਣਾ, ਫਿਰ ਅਸੀਂ ਤਾਏ ਦੇ ਕੋਲ ਬੈਠੇ ਗੱਲਾਂ ਬਾਤਾਂ ਕਰਕੇ ਰਾਤ ਨੂੰ ਫੇਰ ਉੱਧਰ ਜਾਣਾ।
ਹੂੰ ਇੱਕ ਇਹ ਨਾ ਜਿਵੇਂ ਮੰਨ ਲਾ ਕਿ ਮੌਸਮ ਸਹੀ ਜਿਹਾ ਹੋਣਾ ਨਾ ਤੇ ਧੁੱਪ ਜੀ ਹੋਣੀ ਆ ਤੇ ਖੁੱਲਾ ਜਿਹਾ ਹੋਣਾ ਉਧਰ, ਤੇ ਆਖਣਾ ਜਾ ਕੇ ਉਧਰ ਹੀ ਮੰਜੇ ਡਾ ਕੇ ਬਹਿ ਜਾਈਏ, ਖੁੱਲੇ ਜਿਹੇ ਥਾਂ 'ਚ।
ਆਹੋ, ਉਦੋਂ ਏਦਾਂ ਹੋ ਜਾਣਾ ਨਾ ਆਪਾਂ ਨੂੰ, ਜਦੋਂ ਅਜੇ ਸ਼ੁਰੂ ਹੁੰਦਿਆ ਆ ਫਿਰ ਆਪਾਂ ਨੂੰ ਏਦਾਂ ਹੋਣਾ, ਫਿਰ ਜਦੋਂ ਵੱਲ ਲੱਗ ਵੱਲ ਲੱਗ ਕੇ ਫਿਰ ਉਹ ਥੋੜਾ ਜਿਹਾ ਹੋਊਗਾ ਆਪਾਂ ਨੂੰ।
ਹਾਂ ਆਹੋ ਆਹੋ, ਸਹੀ ਗੱਲ ਆ। ਆ ਗਿਆ ਈ ਗੰਦੀ ਔਲਾਦ।
ਇਹਨੇ ਹੁਣ ਇਹਨੂੰ ਐਵੇਂ ਗੰਢੇ ਲੈਂਦੇ ਨਾ ਤੁਸੀਂ ਜੱਬ ਪਾਇਆ ਕਿੱਡਾ ਤਗੜਾ। ਇਹ ਵੀ ਵਿਚਾਰਾ ਨਿਆਣਾ ਖੱਪ ਜਾਂਦਾ ਆ। ਲੈ ਆਇਆ ਪੁੱਤ?
ਉਹ ਲੈ ਆਇਆ।
ਉਹ ਲੈ, ਉਹ ਬੋਲਦਾ ਕਿੱਦਾਂ ਗੰਦੇ ਨਾਲ ਦਾ।
ਤੇ ਯਾਰ ਦੇ ਵੀ ਆ।
ਜਾ ਦੇ ਆਹੀ ਰੋਟੀ ਸਬਜ਼ੀ ਬਣਾਦਾ ਮੈਂ ਤੇ ਨਾਲ ਤੇ ਵੀ ਸਬਜ਼ੀ ਬਣਾਉਣੀ ਤੇ ਬਣਾ ਲਈ।
ਆ ਕੈਪਸੂਲ ਆ ਪ੍ਰੈਗਨੈਂਟ।
ਹਾਂ, ਉਹ ਕਹਿੰਦੀ ਆ ਇਹ ਕਿੱਥੋਂ ਲਿਆਂਦੇ ਆ? ਹੱਲੋ ਗਾਇਸ, ਇੱਥੇ ਤੇ ਸਾਡਾ ਏਦਾਂ ਹੀ ਚੱਲਦਾ ਰਹਿਣਾ, ਪਤਾ ਨਹੀਂ ਕਦੀ ਕੁਛ ਤੇ ਕਦੀ ਕੁਛ।
ਇਹ ਕਿਉਂ ਲੈ ਕੇ ਆਇਆ ਵਾ?
ਕਿੰਨੇ ਜਾ ਹੁਣ ਭੱਜ ਕੇ ਗੰਢੇ ਫੜ ਲਿਆ
ਉਹ ਚਾਚੂ ਨੇ ਮੰਗਾਇਆ।
ਲੈ ਲਾ।
ਘਰੋਂ।
ਉਹਨੂੰ ਕਹੀ ਇੱਕ ਤਾਂ ਇਹ ਇੱਕ ਅੰਕਲ ਦਾ ਵਾ ਤੇ ਇੱਕ ਪਾਪਾ ਦਾ।
ਇੱਕ ਉਧਰ ਹੀ ਜਾਂਦਾ ਜੇ ਬਾਰੀ ਥਾਣੀ, ਇੱਕ ਅੰਕਲ ਦਾ ਤੇ ਜਿਹੜੇ ਤਿੰਨ।
ਜਾਓ ਜਾਓ।
ਬਾਰੀ ਖੋਲ, ਬਾਰੀ ਖੋਲਤੀ, ਲੈੜ ਖੋਲਤੀ। ਇਹ ਵਿਚਾਰੀ ਨੂੰ ਅੱਧੀ ਰਾਤ ਹੋ ਗਈ ਰੋਟੀ ਬਣਾਉਣ ਵਾਸਤੇ। ਪਹਿਲਾਂ ਦੱਸਦੇ ਨਹੀਂ ਘਰ ਦੇ ਕਿ ਕੀ ਬਣਾਈਏ, ਕੀ ਬਣਾਈਏ। ਖੁੱਲਾ ਵਾ, ਇਹਨੂੰ ਅੰਦਰੇ ਰਹਿਣ ਦੀ ਸਨੋਈ ਨੂੰ ਤੇ ਬਾਹਰਲੇ ਬਲਬ ਚ ਗਾਈ ਵਿਹੜੇ ਦੇ ਬਾਥਰੂਮ ਚੋਂ। ਤੇ ਪਹਿਲਾਂ ਦੱਸਿਆ ਨਹੀਂ ਵੀ ਕੀ ਬਣਾਈਏ, ਕੀ ਬਣਾਈਏ, ਤੇ ਹੁਣ ਅੱਧੀ ਰਾਤ ਹੋ ਗਈ ਆ ਤੇ ਹੁਣ ਅਸੀਂ ਬਣ ਲੱਗੇ ਆ। ਅੱਧੀ ਰਾਤ ਲਿਆਂਦੇ ਮਟਰ ਤੇ ਔਰ ਲੱਗੇ ਆਲੂ ਬਣਾਉਣ। ਤੇ ਮੈंने ਇੱਕ ਇਹਨੇ ਮੈਨੂੰ ਪੰਗਾ ਪਾਇਆ ਕਿ ਮੇਰੇ ਸੂਟ ਸਟਿਚ ਕਰਕੇ ਦੇ। ਉਧਰੋਂ ਮੈਂ ਸੂਟ ਸਟਿਚ ਕੱਟ ਕੱਟ ਕੇ ਆਈ ਆ ਤੇ ਕਹਿੰਦੀ ਮੈਂ ਰੋਟੀ ਬਣਾਉਣੀ ਆ। ਤੇ ਇਧਰ ਲਈ ਰੋਟੀ ਵੀ ਇਹਦੇ ਲਈ ਮੈਂ ਨਾਲ ਇਹਦੇ ਨਾਲ ਰੈਡੀ ਕਰਾਉਣ ਡਈ ਤੇ ਕਿੱਡੀ ਚਲਾਕ ਮੈਡਮ, ਸਾਰੇ ਕੰਮ ਇਹਦੇ ਨਾਲ ਮੈਂ ਪੂਰੇ ਕਰਵਾ ਦੇਣੇ ਈ। ਤੇ ਇਹ ਮੈਡਮ ਬਸ ਤੋਰੇ ਫਿਰੇ ਤੇ ਹੀ ਹੁੰਦੇ ਹੀ ਮੈਨੂੰ ਲੱਗਦਾ ਇਹਨੂੰ ਆਉਂਦੀ। ਮੈਂ ਦੱਸਦੀ, ਖਲੋ ਜਾ ਇੱਕ ਮਿੰਟ ਰੁਕ ਜਾਓ। ਪਰ ਇਹ ਕਿ ਅਸੀਂ ਇੱਕ ਦੂਜੇ ਨੂੰ ਜਿੱਦਾਂ ਮਰਜ਼ੀ ਗੱਲਾਂ ਬਾਤਾਂ ਕਰ ਲਈਏ, ਪਰ ਅਸੀਂ ਗੁੱਸਾ ਨਹੀਂ ਕਰਦੇ। ਤੇ ਮੈਂ ਆਲੂ ਕੱਟ ਕੇ ਰੱਖ ਲਿਆ, ਪਿਆਜ਼ ਹੈ ਨਹੀਂ ਤੇ ਮੈਂ ਕਿਹਾ ਪਿਆਜ਼ ਘਰੋਂ ਲੈ ਕੇ ਆ। ਤੇ ਇੱਦਾਂ ਇੱਕ ਦੂਜੇ ਨੂੰ ਚੀਜ਼ ਵੀ ਸ਼ੇਅਰ ਕਰ ਲੈਂਦੇ, ਸਾਨੂੰ ਉਹ ਨਹੀਂ ਕੋਈ ਚੱਕਰ ਹੁੰਦਾ। ਜੇ ਇੱਧਰ ਕੋਈ ਚੀਜ਼ ਆ ਤੇ ਉੱਧਰ ਫੜ ਕੇ ਲੈ ਜਾਈਦੀ, ਤੇ ਜੇ ਉੱਧਰ ਨਹੀਂ ਕੁਝ ਹੈਗਾ ਤੇ ਫਿਰ ਇੱਧਰੋਂ ਲੈਣ ਆ ਜਾਈਦਾ। ਇੰਨੇ ਸਾਡੇ ਜੇ ਬਰਤਨ ਵੀ ਸਾਫ਼ ਕਰਨ ਵਾਲੇ ਬਹਿ ਜਾਏ ਰਸੋਈ ਦੇ ਵਿੱਚ। ਲੈ ਉਹਨੂੰ ਸਨੋਈ, ਚੱਲ ਬਾਹਰ, ਇੱਥੇ ਖੇਡ, ਇੱਥੇ ਖੇਡ। ਇੱਧਰ ਆਉਣ ਨੂੰ ਨਹੀਂ ਕਿਹਾ ਤੈਨੂੰ। ਇੱਥੇ ਬਹਿ ਜਾ, ਬਹਿ ਜਾ, ਸਿਟ ਸਿਟ। ਉਹਨੂੰ ਲੈ ਹੀ ਆਈ ਤੂੰ।
ਚੱਲ ਲੈ ਕੇ ਜਾ, ਮੈਂ ਕਿਹੜੇ ਮਾਰ ਕੇ ਆਉਂਦਾ।
ਲੈ ਆਓ ਗੰਢੇ। ਇਹਨਾਂ ਨੇ ਮੈਨੂੰ ਬੜਾ ਸਤਾਇਆ, ਇਹਨਾਂ ਦੋਵਾਂ ਜਾਣਿਆਂ ਨੇ। ਆਹ ਵਧੀਆ ਪਾਰਸਲ ਪ੍ਰਭ, ਏਦਾਂ ਆਪਾਂ ਬਾਰੀ ਰੱਖਣੀ ਹੈ ਨਾ।
ਓਏ ਆਪਾਂ ਨਹੀਂ ਰੱਖਣੀ, ਉਹ ਆ ਗਈ ਏ।
ਸਨੋਈ ਚੱਲ ਪੁੱਤ, ਤੇ ਖੇਡ, ਇੱਧਰ ਨਹੀਂ ਆਉਣਾ, ਰਸੋਈ 'ਚ ਨਹੀਂ ਆਉਣਾ।
ਨਹੀਂ, ਕੰਮ ਕੰਮ ਕੰਮ।
ਉਹਨੂੰ ਲੈ ਕੇ ਆਈ ਪਹਿਲਾਂ।
ਇਹਨੂੰ ਤਾਂ ਤਾਂ ਲਿਆਂਦਾ, ਉਹ ਉਹ ਕਹਿੰਦੀ ਲੈ ਆ, ਖੇਡਣਾ ਉਹਨੇ।
ਕਿੰਨੇ
ਅੰਕਲ ਨੂੰ ਚੱਟੀ।
ਉਧਰ ਇੱਕ ਦੋਵੇਂ ਜਾਣੇ।
ਉਧਰ
ਕੀ ਕਿੰਨੇ
ਉਹ ਨਾ ਰੋਟੀ ਉਧਰ ਹੀ ਆ ਉਹਨਾਂ ਦੀ।
ਕਿਉਂ?
ਉਹ ਆਂਦੇ ਰੋਟੀ ਖਾ ਕੇ ਜਿਵੇਂ ਫਿਰ ਮੈਂ ਉੱਥੋਂ ਅੰਦਾਜ਼ਾ ਲਾਇਆ ਵੀ ਇਹਨਾਂ ਦੀ।
ਆ? ਇਹਨੇ ਮੈਨੂੰ ਬੜਾ ਸਤਾਇਆ ਈ।
ਮੈਂ ਕੀ ਕੜਵਾ
ਕੀ ਹੋਇਆ ਵਾਣਾ? ਕਿੱਧਰ ਚੱਲੀ ਆ
ਤਾਂ ਬਾਹਲਾ ਕੰਮ ਖਰਾਬ, ਮੈਨੂੰ ਗੁੱਸਾ ਚੜਦਾ, ਉਹ ਤਾਂ ਮਾਰਿਆ।
ਤੂੰ? ਪਹਿਲਾਂ ਉਦੋਂ ਆਂਦੇ ਹੁਣੇ ਸਾਨੂੰ ਛੇਤੀ ਛੇਤੀ ਆਏ ਸਬਜ਼ੀ ਆਪਾਂ ਬਣਾ ਲਈਏ, ਬਣਾ ਲਈਏ।
ਗਾੜੀ ਆਂਦਾ ਤੂੰ ਸਬਜ਼ੀ,
ਆਹ ਤੇ ਇੱਕ ਮੈਨੂੰ ਫੜਾਈ ਕੋਈ ਭਾਂਡਾ ਵਿੱਚੋਂ ਵੇਖ ਕੇ ਪ੍ਰਭ ਮਾਰ ਗਿਆ।
ਹਾਂ,
ਸਬਜ਼ੀ ਕੀ ਬਣਾਈ?
ਆ ਫੜੇ ਹੋ ਇੱਥੋਂ।
ਐਦਾਂ ਸਤਾਉਂਦੇ ਹੀ। ਇਹਨੇ ਵੀ ਜਦੋਂ ਰੋਟੀ ਖਾਣੀ ਨਹੀਂ ਨਾ ਹੁੰਦੀ ਤੇ ਦੱਸਣਾ ਨਹੀਂ ਹੁੰਦਾ। ਉਹ ਫੜਾ ਦੇ, ਉਹ ਹੈਗਾ ਉਹ ਡੂੰਘਾ ਜਿਹਾ ਫੜਾ ਦੇ।
ਮੈਂ ਨਹੀਂ ਜੇ ਖਾਣੀ, ਮੈਂ ਨਹੀਂ ਜੇ ਖਾਣੀ ਨਾ।
ਤੂੰ ਨਹੀਂ ਖਾਣੀ ਅਮਨ? ਤੂੰ ਤੇ ਅੰਕਲ ਨੇ ਖਾਣੀ ਆ।
ਅੰਕਲ ਨੇ ਵੀ ਨਹੀਂ ਖਾਣੀ।
ਅੰਕਲ
ਤੇ ਤੂੰ ਹੀ ਉਹ ਖਾਣੀ, ਤੂੰ ਤੇ ਸਨੋਈ ਨੇ ਖਾਣੀ, ਤੂੰ ਦੋਵਾਂ ਜਣੀਆਂ ਭੈਣਾਂ ਭੈਣਾਂ ਨਹੀਂ ਖਾਣੀ ਬਸ।
ਉਹ ਭੈਣਾ ਭੈਣਾ
ਉਹ ਨਹੀਂ, ਰੋਟੀ ਨਹੀਂ ਖਾਣੀ।
ਪੂਨਾ ਤੇ ਫਿਰ ਆਪਾਂ ਖਾ ਲਾਂਗੇ।
ਉਹ ਭਰਾਵਾ, ਇਹ ਕੌੜੀ ਹੋ ਜਾਣਾ ਵਾ ਭਰਾਵਾ, ਪਹਿਲਾਂ ਖਾ ਲੋ।
ਇਹਦੇ ਵਿੱਚ ਕਿਉਂ ਕੱਟੀ ਜਾਂਦੇ? ਪਹਿਲਾਂ ਧੋ ਲੋ।
ਤੇ ਕੋਈ ਚਿੱਕੂ ਦੇ ਦੇ।
ਬੇਲੀ ਖਲੋਤੀ ਗੱਲਾਂ ਹੀ ਬਸ, ਗੱਲਾਂ ਹੀ ਗੱਲਾਂ ਹੀ ਠੋਕੀ ਜਾਂਦੀ ਹੈ।
ਚਾਤਰਾ ਜਿਹਾ ਕਿੰਨਾ ਕੰਮ ਕਰਤਾ ਤੇ ਅਜੇ ਗੱਲਾਂ ਹੀ ਆ।
ਆਹੋ। ਕੀ ਇੱਕ ਪਾਸੇ ਮੈਨੂੰ ਆਂਦੀ ਮੇਰਾ ਸ਼ੂਜ਼ ਵੀ ਸੀ ਦੇ, ਇੱਕ ਪਾਸੇ ਨਾਲ ਮੇਰੇ ਸਬਜ਼ੀ ਵੀ ਬਣਾ ਲਈਏ, ਆਹੋ, ਇੱਕ ਪਾਸੇ ਚੌਂਕੇ ਚਾੜਤਾ ਮੈਨੂੰ ਤਾਂ।
ਆ ਇੱਕ ਵਾਰ ਚੌਂਕੇ ਚਾੜੀ ਆ। ਆ
ਆਹੋ, ਫਿਰ ਕਿਹੜਾ ਕੰਮ ਪੂਰਾ ਕਰਾਉਣਾ ਈ?
ਵਾਂਡਾ ਵੀ ਕੋਈ ਨਹੀਂ ਛੱਡਣਾ ਕੋਈ।
ਗੰਦੀ ਲਾ ਦੇਣਾ ਕਿਤੇ।
ਯਾਰ ਕਿੰਨੇ ਕੁ ਵਾਂਡੇ ਵੇਲਣੀ ਮੈਂ, ਮੈਨੂੰ ਦੱਸੀ, ਮੈਨੂੰ ਕਿੱਥੇ ਤੋੜਦੇ ਜੇ ਰੋਜੀ? ਛੇਤੀ ਬੋਲੋ। ਆ
ਆਹੋ।
ਉਹ
ਇਹਦੇ ਚ ਸਾਬਣ ਵੀ ਪਾਉਣ ਵਾਲਾ ਫੁੱਫੜ ਹੋਣਾ।
ਉਹ ਵੀ ਇੱਕ ਉਹ ਵੀ
ਕਰਦੇ ਦੁਖੀ ਕਿਤੇ ਮੈਨੂੰ, ਮੇਰੀਆਂ ਲੱਤਾਂ ਦੇ, ਹਾਏ, ਮੇਰੀਆਂ ਲੱਤਾਂ ਥੱਲੇ ਰੱਖਿਆ ਸਭ ਕੁਝ ਤੂੰ।
ਹਾਂ, ਯੂਪੀ ਵਾਲਾ ਹੀ। ਹੂੰ।
ਨਾ
ਟਮਾਟਰ ਕਿੱਥੇ ਆ? ਤੇ ਐਦਾਂ ਤਿੰਨ ਦਿੱਤੇ ਸੀ ਤੂੰ ਮੈਨੂੰ।
ਯਾਰ ਤੇਰੇ ਮਗਰ ਪਏ ਤਿੰਨ।
ਆਹੋ ਆਹੋ।
ਔਖਾ ਇਹਦਾ ਵੀ ਨਾ, ਨਹੀਂ ਹੈ ਨਹੀਂ।
ਹੁਣ ਮੈਂ ਹੁਣ ਹੁਣ ਅੱਧੀ ਰਾਤ ਸੂਟ ਸੀਨ ਪਾਉਂਗੀ,
ਯਾਰ ਕਿੰਨੇ ਇਹਨੂੰ ਮੈਂ ਉਹ ਵੀ ਚੁੱਕ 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 ਕੇ।
ਸਵੇਰੇ ਸਰਤੇ ਪਾਉਂਗੀ ਹਨਾ।
ਲੈ ਫੇਰ ਪੈ ਗਈ ਪੂਰੀ।
ਹੁਣ ਤੇ ਇੱਕ ਸੁੱਥਣ ਤੇ ਸੀ ਲਾ।
ਸੁੱਥਣ ਦੀ ਲੱਗਦੀ ਏ ਕੁਝ।
ਉਹ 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 ਨਿਕਲ ਜਾਣੀਆਂ ਸੀ ਦੀਦੀ ਹੁਣ ਵੈਸੇ।
ਤੇ
ਇੱਕ ਤੇ ਉਹਨੂੰ ਦੇ ਆਈ ਆ ਮਾਮੇ ਆਪਣੇ ਨੂੰ ਚੁੰਨੀ ਰੰਗਾਉਣ ਵਾਸਤੇ।
ਉਹ ਉਹਨੂੰ ਕੀ ਦੇ ਕੇ ਆਈ ਆ?
ਸਲਵਾਰ,
ਹਾਏ, ਤੇ ਮੈਂ ਤੇ ਆਖਿਆ ਟੋਟਾ ਦੇ ਕੇ ਆਈ ਆ।
ਸਲਵਾਰ ਦਾ ਕੱਪੜਾ ਸੀਗਾ ਨਾਲ, ਕਢਾਈ ਨਹੀਂ ਵਿਖਾਉਣੀ ਉਹਨੂੰ।
ਇਹ ਦੂਜੀ ਯਾਰ ਦੇ ਦੇ।
ਕਿਹੜੀ
ਹਾਏ, ਉਹ ਤੇ ਦੋਵੇਂ ਉੱਥੇ ਆ ਤੇ।
ਇਹਨੇ ਪਾ ਕੇ ਸੌਣੀਆਂ ਹੀ
ਸਲਵਾਰਾਂ ਦੋਵੇਂ ਉਹਨੂੰ ਦੇ ਆਈ ਆ।
ਕਿਉਂ ਤੇ ਉਦੋਂ ਦੇ ਕੇ ਆਈ ਆ? ਇੱਕ ਤੇ ਤੁਸੀਂ ਮੈਨੂੰ ਦਿੱਤੀ ਜਿਹੜੀ ਜਿਹਦੇ ਨਾਲ ਡਾਈ ਕਰਾਉਣ ਨੂੰ, ਉਹ ਉਹ ਯਾਰ ਦੂਜੀ ਲੈਸ ਲਿਆਉਣ ਨੂੰ।
ਆਹੋ, ਤੇ ਇੱਕ ਅੱਛਾ ਹੁਣ ਦਿੱਤੀ ਆ, ਠੀਕ ਆ।
ਹਾਂ।
ਫਿਰ ਇੱਕ ਹੈਗੀ ਹੈ ਕਮੀਜ਼, ਕਮੀਜ਼ ਹੈਗੀ, ਕਮੀਜ਼ ਕੱਢ ਲਾਂਗੇ, ਕੋਈ ਨਹੀਂ ਗਾ।
ਹਾਂ ਹਾਂ, ਉਹ ਕੱਢ ਲੋ।
ਕਮੀਜ਼ ਆ ਜ਼ਰੂਰ, ਸਲਵਾਰਾਂ ਦੇ ਮਿੰਟਾਂ ਮਿੰਟ ਕੱਢ ਦੇਣੀਆਂ।
ਗਰੀਨ ਵੇਲਾ ਸੀ, ਉਹ ਗਰੀਨ ਜਿਹਾ ਤੇ ਕੱਢਦੇ, ਉਹ ਸਵੇਰੇ ਪਾ ਕੇ ਜਾਣਾ।
ਤੇ ਮੁੜ ਕੇ ਦੂਜਾ ਪਰਸੋਂ ਉੱਥੇ ਜਾ ਕੇ ਪਾ ਲੇਂਗੀ, ਸੀ ਲੇਂਗੀ।
ਦੂਜਾ ਤੇ
ਵੇਂਦੀ ਵੇਖ ਕਿਦਾਂ ਢਿੱਲੇ ਜੇ ਕੱਢਦੀ।
ਹਾਏ, ਨਹੀਂ, ਹੁਣ ਕਮੀਜ਼ ਤਾਂ ਖੜਾ ਹੋਈ ਜਾਊ।
ਕਮੀਜ਼ ਮੈਂ ਸਟਿਚ ਕਰ ਦੇਣੇ ਸਵੇਰੇ, ਠੀਕ ਆ।
ਯਾਰ ਕੀ ਕਰਦੀ ਬਾਅਦ ਤੋਂ ਬਾਅਦ ਤੋਂ ਮੈਨੂੰ ਕਹਿਣਾ ਮੈਨੂੰ ਸਿਆਪਾ ਪਾਇਆ ਇੱਕ ਬੰਨੇ।
ਤੇ ਮੁੜ ਕੇ ਹੁਣ ਕਰੂੰਗੀ ਕੁਝ ਹੁਣ ਮੈਂ ਸਵੇਰੇ।
ਕਰਾਂਗੇ ਹੀ ਹੁਣ, ਤੁਹਾਡਾ ਡੰਮਾ ਗਈ ਹੁਣ।
ਚਲੋ ਗਾਇਸ, ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਹੁਣ ਮੈਂ ਹੀ ਬੜਾ ਕੰਮ ਕਰਨਾ ਵਾ, ਵਲੌਗ ਅਸੀਂ ਮਹਾ ਪੂਰਾ ਕੀਤਾ, ਰੋਂਦਿਆਂ ਕਲੋਂਦਿਆਂ ਬੜੇ ਦਿਨਾਂ ਬਾਅਦ।
ਹਾਲੇ ਬੜੀਆਂ ਗੱਲਾਂ ਕਰਨੀਆਂ ਮੈਂ ਇਹਨਾਂ ਦੋਵਾਂ ਜਾਣੀਆਂ,
ਕਰਨੀਆਂ ਵਾ ਤੂੰ ਕਰਨੀਆਂ, ਤੂੰ ਪੜਨ ਬਹਿਣਾ ਪਿਓ ਵਾ, ਤੈਨੂੰ ਤੇ ਮੈਂ ਪੰਜ ਵਜੇ ਦਾ ਪੜਨ ਭਾਇਆ ਵਾ।
ਬਹੁਤ ਗੱਲਾਂ ਕਰਨੀਆਂ ਯਾਰ। ਪੰਜ ਤੋਂ ਇਹ ਨਾ ਦਸ ਵਜੇ ਤੀਕ ਪੜ੍ਹ ਲਿਆ ਕਰ ਰੋਜ਼।
ਆਓ, ਹੁਣ ਤੂੰ ਗਿਆਰਾਂ ਵਜੇ ਤੱਕ ਪੜਨਾ ਵਾ, ਹੁਣ ਨੀ ਤੂੰ ਉੱਠਣਾ।
ਗਿਆਰਾਂ ਗਿਊਰਾਂ ਵਾਲਾ ਕੰਮ ਝੂਠਾ ਜੇ, ਪਹਿਲਾਂ ਮੇਰਾ ਟਾਈਮ ਖਰਾਬ ਕੀਤਾ ਤੁਸੀਂ ਤੇ ਫਿਰ ਇਹਨੇ ਕੀਤਾ, ਇਹਦਾ ਸਿਰ ਪਾੜ ਗਿਆ ਆਪਾਂ ਦੋਵੇਂ ਹੀ ਰਲ ਕੇ।
ਮੈਂ ਨੀ ਕੋਈ ਵੀ ਕੀਤਾ, ਮੈਨੂੰ ਨੀ ਪਤਾ, ਇਹ ਜਾਣੇ ਤੇ ਤੂੰ ਜਾਣੇ।
ਇੱਧਰ ਹੋ ਯਾਰ।
ਇੱਧਰ ਐਵੇਂ ਹੋ, ਪਹਿਲਾਂ ਕੰਮ ਨਹੀਂ ਕਰਾਇਆ ਮੇਰੇ ਤੋਂ।
ਭਰਜਾਈ ਫਿਰ ਕਿਹੜੀ ਗੱਲ ਤੂੰ ਐਨੂੰ ਉਹ ਮੜਾ ਜਿਹਾ ਇੱਧਰ ਰੌਲਾ ਪਾਈ ਜਾਂਦਾ ਗੰਦਗੇ ਲਾਦੇ ਜ਼ਿਆਦਾ ਹੀ।
ਇਹ ਪੱਥਰ ਆ, ਇਹ ਪੱਥਰ, ਇਹ ਨਹੀਂ ਹਿਲਦਾ।
ਆ ਧੋ ਕੇ ਦੇ ਮੈਨੂੰ ਤੇ ਮੈਂ ਤੇਰਾ ਦੇ। ਬਸ ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ, ਇਹਨਾਂ ਦਾ ਰੌਲਾ ਰੱਪਾ ਏਦਾਂ ਹੀ।
ਯਾਰ ਵੀ ਇੱਕ ਕੰਮ ਕਰ।